ਤੇ ਜਿਹੜਾ ਅਕਿਊਜ਼ਡ ਹੈਗਾ ਮਨਦੀਪ ਸਿੰਘ, ਉਹਦੀ ਸ਼ਾਦੀ ਹੁਣ ਦਸੰਬਰ 'ਚ ਫਿਕਸ ਹੋਈ ਵੀ ਸੀਗੀ। ਉਹ ਉਹਦੀ ਭਾਬੀ ਜਿਹੜੀ ਆਸਟ੍ਰੇਲੀਆ ਰਹਿ ਰਹੀ ਹੈਗੀ, ਉਹ ਤੇ ਉਹਦਾ ਬ੍ਰਦਰ ਆ ਨਹੀਂ ਰਹੇ ਸੀਗੇ ਸ਼ਾਦੀ 'ਚ, ਤੇ ਘਰ 'ਚ ਇਸ ਕਰਕੇ ਕਲੇਸ਼ ਸੀਗਾ। ਜਿਹੜੀ ਉਹਦੀ ਭਾਬੀ ਹੈਗੀ, ਉਹਦੀ ਮਦਰ ਉਹਨੂੰ ਨਹੀਂ ਆਉਣ ਦੇ ਰਹੀ ਹੈਗੀ ਉਹਦੇ ਵਿਆਹ 'ਚ, ਤੇ ਇਹਦੇ ਮਨ 'ਚ ਸੀਗਾ ਕਿ ਆਹ ਸਾਸ ਜਿਹੜੀ ਹੈਗੀ, ਅ, ਇਹਦੇ ਬ੍ਰਦਰ ਦੀ ਸਾਸ ਬਲਵਿੰਦਰ ਕੌਰ, ਉਹ ਖਰਾਬ ਕਰ ਰਹੀ ਹੈਗੀ, ਜਿਹੜੀ ਉਹਨਾਂ ਨੂੰ ਨਹੀਂ ਆਉਣ ਦੇ ਰਹੀ ਹੈਗੀ। ਇਹਨੇ ਮ, ਅ, ਗੇਟ ਖੜਕਾ, ਜਦੋਂ ਗੇਟ ਖੜਕਾਇਆ, ਲੇਡੀ ਨੇ ਆ ਕੇ ਗੇਟ ਖੋਲ੍ਹਿਆ ਤੇ ਉਹਨੇ ਉੱਥੇ ਹੀ ਜਿਹੜਾ ਹੈਗਾ ਉਹਦਾ ਚਾਕੂ ਮਾਰ ਕੇ ਅ, ਉਹਦੀ ਹੱਤਿਆ ਕਰਤੀ। ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਕੱਲ੍ਹ ਸਵੇਰੇ ਅਰਲੀ ਮਾਰਨਿੰਗ, ਜਿਹਦੇ ਵਿੱਚ ਇੱਕ ਲੇਡੀ ਦੀ ਅ, ਹੱਤਿਆ ਕਰ ਦਿੱਤੀ ਗਈ ਸੀਗੀ ਅ, ਚਾਕੂ ਮਾਰ ਕੇ। ਤੇ ਇਮੀਡੀਏਟਲੀ ਪੁਲਿਸ ਸਲੇਮਪੁਰ ਪਿੰਡ ਪੁਲਿਸ ਸਟੇਸ਼ਨ ਟਾਂਡਾ 'ਚ ਪਹੁੰਚੀ ਤੇ ਇਨਵੈਸਟੀਗੇਸ਼ਨ ਟੇਕਅਪ ਕੀ ਐਸਐਚਓ ਸਾਹਿਬ ਨੇ ਆਪਣੇ ਟਾਂਡਾ ਤੇ ਡੀਐਸਪੀ ਟਾਂਡਾ ਨੇ। ਤੇ ਉਸ ਟਾਈਮ ਕੁਝ ਪਤਾ ਨਹੀਂ ਸੀਗਾ ਕਿ ਕੌਣ ਦੋਸ਼ੀ ਹੈਗਾ ਜਿਹਨੇ ਅ, ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ। ਇਹਨਾਂ ਨੇ ਇਮੀਡੀਏਟਲੀ ਜਿਹੜਾ ਹੈਗਾ ਉਸੇ ਅ, ਜੋ ਅਰਲੀ ਮਾਰਨਿੰਗ ਜਿਹੜੀ ਹੈਗੀ, ਲੇਟ ਨਾਈਟ ਅਰਲੀ ਮਾਰਨਿੰਗ ਦਾ ਟਾਈਮ ਸੀਗਾ, ਉਸ ਟਾਈਮ ਹੀ ਇਹਨਾਂ ਨੇ ਆਪਣੇ ਸਾਰਾ ਇਨਵੈਸਟੀਗੇਸ਼ਨ ਟੇਕਅਪ ਕੀਤੀ, ਸੀਸੀਟੀਵੀ ਐਨਾਲਾਈਜ਼ ਕਰਨਾ ਸ਼ੁਰੂ ਕੀਤਾ ਉਸ ਟਾਈਮ ਹੀ ਇਹਨਾਂ ਨੇ, ਤੇ ਫਰਦਰ ਬਾਕੀ ਟੈਕਨੀਕਲ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਅ, ਲਗਭਗ ਚਾਰ ਤੋਂ ਪੰਜ ਘੰਟਿਆਂ ਦੇ ਅੰਦਰ ਹੀ ਜਿਹੜਾ ਹੈਗਾ ਇਹਨਾਂ ਨੇ ਸਬਸਟੈਂਸ਼ੀਅਲ ਐਵੀਡੈਂਸਸ ਕਲੈਕਟ ਕਰ ਲਿੱਤੇ ਜਿਹੜੇ ਸਸਪੈਕਟ ਸੀਗੇ ਉਹਨਾਂ ਬਾਰੇ, ਤੇ ਦੋਸ਼ੀ ਜਿਹੜਾ ਹੈਗਾ ਇਹਨਾਂ ਨੇ ਫਿਰ ਰਾਉਂਡ ਅਪ ਕੀਤਾ। ਜੋ ਦੋਸ਼ੀ ਨਿਕਲਿਆ ਇਸ ਕੇਸ 'ਚ, ਉਹ ਨਿਕਲਿਆ ਜਿਹੜੀ ਮਰਨ ਵਾਲੀ ਲੇਡੀ ਸੀਗੀ ਉਸ ਦੀ ਬੇਟੀ ਦਾ ਦਿਓਰ ਮਨਦੀਪ ਸਿੰਘ। ਤੇ ਅ, ਮਨਦੀਪ ਸਿੰਘ ਜਿਹੜਾ ਹੈਗਾ, ਉਹਦੀ ਭਾਬੀ ਦਾ ਨਾਮ ਹੈਗਾ ਪਰਮਜੀਤ ਕੌਰ, ਜੋ ਡਿਸੀਜ਼ਡ ਹੈਗਾ ਉਹਦਾ ਨਾਮ ਹੈਗਾ ਬਲਵਿੰਦਰ ਕੌਰ। ਤੇ ਬਲਵਿੰਦਰ ਕੌਰ ਦੀ ਬੇਟੀ ਪਰਮਜੀਤ ਕੌਰ ਤੇ ਉਹਦਾ ਦਮਾਦ ਮਨਦੀਪ ਸਿੰਘ, ਜਿਹੜਾ ਅਕਿਊਜ਼ਡ ਦਾ ਬ੍ਰਦਰ ਹੈਗਾ, ਅ, ਨਹੀਂ ਸੌਰੀ, ਪਰਮਜੀਤ ਕੌਰ ਤੇ ਪਰਮਜੀਤ ਕੌਰ ਦਾ ਹਸਬੈਂਡ ਜਿਹੜਾ ਹੈਗਾ ਬਲਜੀਤ ਸਿੰਘ, ਅ, ਤੇ ਉਹ ਦੋਨੋਂ ਆਸਟ੍ਰੇਲੀਆ ਰਹਿੰਦੇ ਹੈਗੇ। ਤੇ ਜਿਹੜਾ ਅਕਿਊਜ਼ਡ ਹੈਗਾ ਮਨਦੀਪ ਸਿੰਘ, ਉਹਦੀ ਸ਼ਾਦੀ ਹੁਣ ਦਸੰਬਰ 'ਚ ਫਿਕਸ ਹੋਈ ਵੀ ਸੀਗੀ, ਤੇ ਅ, ਉਹ ਉਹਦੀ ਭਾਬੀ ਜਿਹੜੀ ਆਸਟ੍ਰੇਲੀਆ ਰਹਿ ਰਹੀ ਹੈਗੀ, ਉਹ ਤੇ ਉਹਦਾ ਬ੍ਰਦਰ ਆ ਨਹੀਂ ਰਹੇ ਸੀਗੇ ਸ਼ਾਦੀ 'ਚ, ਤੇ ਘਰ 'ਚ ਇਸ ਕਰਕੇ ਕਲੇਸ਼ ਸੀਗਾ। ਮਨਦੀਪ ਸਿੰਘ ਨੂੰ ਮਨ 'ਚ ਆਹ ਫੀਲਿੰਗ ਸੀਗੀ ਕਿ ਜਿਹੜੀ ਉਹਦੀ ਭਾਬੀ ਹੈਗੀ, ਉਹਦੀ ਮਦਰ ਉਹਨੂੰ ਨਹੀਂ ਆਉਣ ਦੇ ਰਹੀ ਹੈਗੀ ਉਹਦੇ ਵਿਆਹ 'ਚ, ਤੇ ਉਹ ਖਰਾਬ ਕਰ ਰਹੀ ਹੈਗੀ। ਤੇ ਉਹ ਥੋੜ੍ਹਾ ਜਿਹਾ ਇਮੋਸ਼ਨਲੀ ਚਾਰਜ ਸੀਗਾ ਕਿ ਅ, ਉਹਦੀ ਭਾਬੀ ਤੇ ਬ੍ਰਦਰ ਤੇ ਉਹਨਾਂ ਦੇ ਬੱਚੇ ਇਹਦੀ ਸ਼ਾਦੀ 'ਚ ਨਹੀਂ ਆ ਰਹੇ ਹੈਗੇ, ਤੇ ਇਹਦੇ ਕਰਕੇ ਜਿਹੜਾ ਅਕਿਊਜ਼ਡ ਹੈਗਾ ਉਹਦੀ ਮਦਰ, ਮਰਨ ਵਾਲੇ ਦੀ ਮਦਰ ਨਹੀਂ, ਮਤਲਬ ਸੌਰੀ, ਹਾਂ, ਜਿਹਨੇ ਮਾਰਿਆ ਉਹਦੀ ਮਦਰ ਜਿਹੜੀ ਹੈਗੀ, ਮਤਲਬ ਲੇਡੀ ਦੀ ਸੱਸ ਜਿਹੜੀ ਹੈਗੀ, ਉਹ ਥੋੜ੍ਹੀ ਜਿਹੀ ਇਮੋਸ਼ਨਲ ਤੇ ਡਿਸਟਰਬਡ ਰਹਿ ਰਹੀ ਸੀਗੀ ਕਿ ਮੇਰੇ ਅ, ਮਤਲਬ ਪੋਤੇ ਪੋਤਰੀ ਵੀ ਨਹੀਂ ਆ ਰਹੇ ਹੈਗੇ, ਮੇਰੀ ਨੂੰਹ ਨਹੀਂ ਆ ਰਹੀ ਹੈਗੀ, ਮੇਰਾ ਬੇਟਾ ਨਹੀਂ ਆ ਰਿਹਾ ਹੈਗਾ। ਤੇ ਇਹਦੇ ਮਨ 'ਚ ਸੀਗਾ ਕਿ ਆਹ ਸਾਸ ਜਿਹੜੀ ਹੈਗੀ, ਅ, ਇਹਦੇ ਬ੍ਰਦਰ ਦੀ ਸਾਸ ਬਲਵਿੰਦਰ ਕੌਰ, ਉਹ ਖਰਾਬ ਕਰ ਰਹੀ ਹੈਗੀ, ਜਿਹੜੀ ਉਹਨਾਂ ਨੂੰ ਨਹੀਂ ਆਉਣ ਦੇ ਰਹੀ ਹੈਗੀ। ਤੇ ਇਸ ਕਰਕੇ ਜਿਹੜਾ ਹੈਗਾ ਇਹਨੇ ਅ, ਗੁੱਸੇ 'ਚ ਆ ਕੇ ਤੇ ਰੰਜਿਸ਼ਨ ਜਿਹੜਾ ਹੈਗਾ ਜਾ ਕੇ ਮਿਡ ਨਾਈਟ ਸੇ ਆਲਮੋਸਟ ਅੱਠ ਤੇ ਨੌਂ ਦੀ ਮਿਡਨਾਈਟ ਨੂੰ ਜਾ ਕੇ ਇਹਨੇ ਗੇਟ ਖੜਕਾ, ਜਦੋਂ ਗੇਟ ਖੜਕਾਇਆ, ਲੇਡੀ ਨੇ ਆ ਕੇ ਗੇਟ ਖੋਲ੍ਹਿਆ ਤੇ ਉਹਨੇ ਉੱਥੇ ਹੀ ਜਿਹੜਾ ਹੈਗਾ ਉਹਦਾ ਚਾਕੂ ਮਾਰ ਕੇ ਉਹਦੀ ਹੱਤਿਆ ਕਰਤੀ। ਜਦੋਂ ਉਹਦੀ ਘਰ ਦੇ ਅੰਦਰ ਜਿਹੜੀ ਨੂੰਹ ਸੀਗੀ, ਉਹਨੇ ਜਦੋਂ ਬਾਹਰ ਦੇਖਿਆ ਰੌਲਾ ਪਾਉਂਦੇ ਤੇ ਉਹਨੇ ਆਪਣਾ ਗੇਟ ਅੰਦਰੋਂ ਬੰਦ ਕਰ ਲਿਆ। ਫਿਰ ਉਹਨੇ ਇਨਫੋਰਮ ਕੀਤਾ ਫਰਦਰ ਤੇ ਫਿਰ ਪੁਲਿਸ ਪਹੁੰਚੀ ਤੇ ਉਹਨੂੰ ਕੋਈ ਹੁਲੀਆ ਐਸ ਸੱਚ ਬਹੁਤੇ ਨਹੀਂ ਆਈਡੀਆ ਸੀਗਾ, ਪਹਿਰਾਵੇ ਦਾ ਆਈਡੀਆ ਤੇ ਬਾਕੀ ਚੀਜ਼ਾਂ ਦਾ ਆਈਡੀਆ ਸੀਗਾ। ਫਰਦਰ ਜਿਹੜਾ ਹੈਗਾ ਪੁਲਿਸ ਨੇ ਉਹਨੂੰ ਇਨਵੈਸਟੀਗੇਟ ਕਰਤੇ ਹੋਏ ਜਿਹੜਾ ਹੈਗਾ ਉਹ ਸੀਸੀਟੀਵੀ ਫੁਟੇਜ ਦੀ ਮਦਦ ਦੇ ਨਾਲ ਤੇ ਉਹ ਟੈਕਨੀਕਲ ਐਵੀਡੈਂਸਿਸ ਦੀ ਸਪੋਰਟ ਦੇ ਨਾਲ ਫਿਰ ਇਹਨੂੰ ਅਗਲੇ ਚਾਰ ਪੰਜ ਘੰਟਿਆਂ 'ਚ ਹੀ ਆਈਡੈਂਟੀਫਾਈ ਕਰਕੇ ਟਰੇਸ ਕੀਤਾ ਤੇ ਫਿਰ ਜਿਹੜਾ ਹੈਗਾ ਦੋਸ਼ੀ ਉਹਦੇ ਤੋਂ ਸਬੂਤ ਵੀ ਮਿਲ ਗਏ, ਉਹਦੇ ਕਲੋਥਸ 'ਤੇ ਵੀ ਜਿਹੜਾ ਹੈਗਾ ਉਹ ਚੀਜ਼ ਸਾਹਮਣੇ ਆਈ ਕਿ ਕੁਝ ਬਲੱਡ ਸਟੇਨਸ ਵਗੈਰਾ ਰਿਕਵਰ ਹੋਏ ਤੇ ਫਰਦਰ ਜਿਹੜਾ ਹੈਗਾ ਉਹਨੇ ਕਨਫੈਸ ਵੀ ਇਸ ਚੀਜ਼ ਨੂੰ ਕੀਤਾ ਤੇ ਇਹਦੀ ਗ੍ਰਿਫਤਾਰੀ ਕਰ ਲਿੱਤੀ ਗਈ ਹੈਗੀ।
ਬੇਸਿਕਲੀ ਉਹ ਆਸਟ੍ਰੇਲੀਆ ਤੋਂ ਆ ਰਹੇ ਸੀ, ਇੱਕ ਗਲਤਫਹਿਮੀ ਦੇ ਵਿੱਚ ਜ਼ਿਆਦਾ।
ਨਹੀਂ, ਆਸਟ੍ਰੇਲੀਆ ਤੋਂ ਨਹੀਂ ਆ ਰਹੇ ਸੀਗੇ।
ਅੱਛਾ, ਨਹੀਂ ਆ ਰਹੇ ਸੀਗੇ ਉਹ।
ਇਹਦੀ ਸ਼ਾਦੀ ਸੀਗੀ ਦਸੰਬਰ 'ਚ, ਜਿਹੜਾ ਅਕਿਊਜ਼ਡ ਹੈਗਾ ਮਨਦੀਪ ਸਿੰਘ ਤੇ ਇਹਦੀ ਭਾਬੀ ਪਰਮਜੀਤ ਕੌਰ ਤੇ ਉਹਦਾ ਬ੍ਰਦਰ ਬਲਜੀਤ ਸਿੰਘ ਜਿਹੜੇ ਆਸਟ੍ਰੇਲੀਆ ਰਹਿ ਰਹੇ ਹੈਗੇ, ਉਹ ਨਹੀਂ ਆ ਰਹੇ ਸੀਗੇ ਇਹਦੀ ਸ਼ਾਦੀ 'ਚ।
ਜੀ। ਅੱਛਾ, ਇਸੇ ਕਰਕੇ।
ਤੇ ਇਹਦੇ ਮਨ 'ਚ ਸੀਗਾ ਕਿ ਇਹਦੀ ਹਾਂ ਇਹਦੀ ਮਤਲਬ ਹਾਂ ਉਹਦੀ ਭਰਾ ਭਰਾ ਦੀ ਸੱਸ ਰੋਕ ਰਹੀ ਹੈਗੀ, ਇਹਨੂੰ ਨਹੀਂ ਆਉਣ ਦੇ ਰਹੀ ਹੈਗੀ, ਤੇ ਜਿਹਦੇ ਕਰਕੇ ਉਹ ਉਹਨੇ ਆਹ ਸਾਰਾ ਕੀਤਾ ਹੈ।
ਮਤਲਬ ਰੰਜਿਸ਼ ਹੈ, ਸੱਸ ਰੋਕ ਰਹੀ ਹੈ ਉਹਨੂੰ, ਮਾਂ ਰੋਕ ਰਹੀ ਹੈ, ਮਾਂ ਰੋਕ ਰਹੀ ਹੈ।